ਸਤਿਕਾਰਯੋਗ ਬੇਰੁਜ਼ਗਾਰ ਸਾਥੀਓ, ਕਾਫੀ ਲੰਬੇ ਸਮੇਂ ਬਾਅਦ ਫਿਰ ਦੀਵਾਲੀ ਦੁਸਹਿਰਾ ਮਨਾਉਣ ਤੋਂ ਬਾਅਦ ਫਿਰ ਜਿਮਨੀ ਚੋਣ ਦੇ ਵਿੱਚ 2 ਤਰੀਕ ਨੂੰ, 2 ਨਵੰਬਰ ਦਿਨ ਐਤਵਾਰ ਨੂੰ ਆਪਾਂ ਤਰਨਤਾਰਨ ਜਾਣਾ ਹੈ। ਬਹੁਤ ਸਮਾਂ ਹੋ ਗਿਆ ਤੁਹਾਨੂੰ ਉਡੀਕਦਿਆਂ ਨੂੰ। ਬੜੀ ਸ਼ਾਂਤੀ ਦੇ ਨਾਲ ਘਰਾਂ 'ਚ ਬੈਠ ਕੇ ਤੁਸੀਂ ਇਸ ਗੱਲ ਦੀ ਉਡੀਕ ਕੀਤੀ ਹੈ। ਕੋਚਿੰਗ ਸੈਂਟਰਾਂ ਦੇ ਵਿੱਚ, ਲਾਇਬ੍ਰੇਰੀਆਂ ਦੇ ਵਿੱਚ ਬੈਠ ਕੇ, ਰੀਡਿੰਗ ਰੂਮਾਂ ਦੇ ਵਿੱਚ ਬੈਠ ਕੇ ਇਸ ਗੱਲ ਦੀ ਉਡੀਕ ਕੀਤੀ ਹੈ ਕਿ ਸਰਕਾਰ ਭਰਤੀ ਕੈਲੰਡਰ ਲਾਗੂ ਕਰੂ, ਕਿਉਂਕਿ ਚੋਣ ਵਾਅਦਾ ਕੀਤਾ ਸੀ। ਸਰਕਾਰ 343 ਰੱਦ ਕੀਤੀਆਂ ਲੈਕਚਰਾਰ ਦੀਆਂ ਪੋਸਟਾਂ ਨੂੰ ਰੀ-ਐਡ ਕਰੂ, ਬਾਕੀ ਸਬਜੈਕਟਾਂ ਦੀਆਂ ਪੋਸਟਾਂ ਦੇ ਕੇ ਮਾਸਟਰ ਕੇਡਰ ਦੀਆਂ ਅਸਾਮੀਆਂ ਜਾਰੀ ਕਰੂਗੀ। ਮੁੱਖ ਮੰਤਰੀ ਨੇ ਖੁਦ ਵਾਅਦਾ ਕੀਤਾ ਸੀ ਸਟੇਜਾਂ ਤੇ ਖੜ੍ਹ ਕੇ, ਉਮਰ ਹੱਦ ਛੋਟ ਦੇਊਗੀ। 55% ਦੀ ਸ਼ਰਤ ਬੇਤੁਕੀ ਹੈ, ਦਾਖਲਾ 45-50 ਨਾਲ ਹੋ ਰਿਹਾ ਅੱਜ ਵੀ। ਜਿਨ੍ਹਾਂ ਵਿਦਿਆਰਥੀਆਂ ਦੇ ਗ੍ਰੈਜੂਏਸ਼ਨ ਦੇ ਵਿੱਚੋਂ ਨੰਬਰ 45% ਹੈ ਰਿਜ਼ਰਵ ਕੈਟਾਗਰੀ ਦੇ, ਰਾਖਵੀਆਂ ਸ਼੍ਰੇਣੀਆਂ ਦੇ, ਉਹ 45% ਨੰਬਰਾਂ ਦੇ ਨਾਲ ਬੀਐਡ 'ਚ ਦਾਖਲਾ ਲੈ ਰਹੇ ਨੇ, 50% ਨਾਲ ਦਾਖਲਾ ਲੈ ਰਹੇ ਨੇ ਜਨਰਲ ਕੈਟਾਗਰੀ ਦੇ। ਤਾਂ ਮਾਸਟਰ ਕੇਡਰ ਦੀਆਂ ਪੋਸਟਾਂ ਵਿੱਚ ਜੇਕਰ ਪੋਸਟਾਂ ਸਰਕਾਰ ਦਿੰਦੀ ਹੈ, ਪਹਿਲੀ ਗੱਲ ਤੇ 3.5 ਸਾਲਾਂ 'ਚ ਦਿੱਤੀਆਂ ਨਹੀਂ, ਤੁਹਾਡੇ ਨੰਬਰ 55 ਜਾਂ 50 ਹੋਣੇ ਚਾਹੀਦੇ ਹੈ, ਭਾਵ ਕਿ 5% ਜ਼ਿਆਦਾ ਹੋਣਾ ਚਾਹੀਦੇ ਹੈ। ਤੁਸੀਂ ਬੀਐਡ ਕੀਤੀ ਹੈ, ਭਾਵੇਂ ਟੈਟ ਵੀ ਪਾਸ ਕਰ ਲਿਆ, ਪਰ ਮਾਸਟਰ ਕੇਡਰ ਵਾਸਤੇ ਐਲੀਜੀਬਲ ਨਹੀਂ। ਇਹ ਨਵੀਆਂ ਸ਼ਰਤਾਂ ਤੁਹਾਡੇ ਤੇ ਥੋਪੀਆਂ ਹੋਈਆਂ ਨੇ। ਤਾਂ ਇਹਨਾਂ ਸਾਰੀਆਂ ਮੰਗਾਂ ਦੇ ਲਈ ਆਪਾਂ 3.5 ਸਾਲਾਂ ਤੋਂ ਉਡੀਕ ਕੀਤੀ ਹੈ ਕਿ ਸਰਕਾਰ ਆਪਣੀਆਂ ਮੰਗਾਂ, ਆਪਾਂ ਮੰਗ ਪੱਤਰ ਦੇ ਤੇ ਸਿੱਖਿਆ ਮੰਤਰੀ ਨੂੰ, ਮੁੱਖ ਮੰਤਰੀ ਨੂੰ, ਵਿੱਤ ਮੰਤਰੀ ਨੂੰ ਜਾਂ ਐਮਐਲਏਆਂ ਨੂੰ ਜਾਂ ਪੰਜਾਬ ਸਰਕਾਰ ਦੇ ਅਧਿਕਾਰੀਆਂ ਨੂੰ, ਤੇ ਇਹਨਾਂ ਮੰਗਾਂ ਤੇ ਸਰਕਾਰ ਗੌਰ ਕਰਕੇ ਆਪਣੀਆਂ ਮੰਗਾਂ ਹੱਲ ਕਰ ਦੂ। ਪਰ 3.5 ਸਾਲਾਂ ਦੇ ਵਿੱਚ ਕੁਝ ਵੀ ਨਹੀਂ ਹੋਇਆ। ਜੇਕਰ ਹੋਇਆ ਤਾਂ ਇਸ ਵੀਡੀਓ ਨੂੰ ਜਿਹੜੇ ਸਾਥੀ ਦੇਖਣਗੇ, ਭਾਵੇਂ ਆਮ ਆਦਮੀ ਪਾਰਟੀ ਦੇ ਵਰਕਰ, ਵੋਟਰ, ਸਪੋਰਟਰ ਹੋਣ, ਅਫਸਰਸ਼ਾਹੀ ਹੋਵੇ ਜਾਂ 93 ਵਿਧਾਇਕਾਂ ਦੇ ਵਿੱਚੋਂ ਕੋਈ ਵਿਧਾਇਕ ਮੰਤਰੀ ਹੋਵੇ, ਤਾਂ ਇਹਦਾ ਜਵਾਬ ਦੇ ਦਿਓ। ਅਸੀਂ ਜਨਤਕ ਬਹਿਸ ਕਰਨ ਲਈ ਤਿਆਰ ਹਾਂ। ਚੈਲੰਜ ਹੈ ਕਿ ਬੈਠ ਕੇ ਇਸ ਮਸਲੇ ਤੇ ਡਿਬੇਟ ਕਰ ਲੈਣ, ਉਹਨਾਂ ਦੇ ਸੋਸ਼ਲ ਅਕਾਊਂਟਸ ਤੇ ਕਰ ਲੈਣ ਕਿ ਇੱਕ ਵੀ ਭਰਤੀ ਸਿੱਖਿਆ ਵਿਭਾਗ ਦੇ ਵਿੱਚ ਐਨਟੀਟੀ ਦੀ, ਈਟੀਟੀ, ਮਾਸਟਰ ਕੇਡਰ, ਲੈਕਚਰਾਰ, ਸਹਾਇਕ ਪ੍ਰੋਫੈਸਰ ਦਿੱਤੀ ਹੋਵੇ। ਸਗੋਂ ਸਹਾਇਕ ਪ੍ਰੋਫੈਸਰ 1158, 343 ਲੈਕਚਰਾਰ, 646 ਪੀਟੀਆਈ, 2000 ਪੀਟੀਆਈ ਰੱਦ ਜ਼ਰੂਰ ਕੀਤੀਆਂ ਨੇ ਜਾਂ ਕੋਰਟਾਂ ਦੇ ਵਿੱਚ ਜ਼ਰੂਰ ਲਮਕਾਈਆਂ ਨੇ। ਤਾਂ ਮੁੱਖ ਮੰਤਰੀ ਦੇ, ਪੰਜਾਬ ਸਰਕਾਰ ਦੇ ਕੀਤੇ ਚੋਣ ਵਾਅਦੇ ਅਜੇ ਤੱਕ ਜ਼ੀਰੋ ਹੈ, ਖਾਸ ਕਰਕੇ ਸਿੱਖਿਆ ਤੇ ਸਿਹਤ ਦੇ ਵਿੱਚ। ਤਾਂ ਇਹਨਾਂ ਮੰਗਾਂ ਨੂੰ ਲੈ ਕੇ, ਆਪਣੀ ਭਰਤੀ ਦੀ ਮੰਗ ਨੂੰ ਲੈ ਕੇ ਬੇਰੁਜ਼ਗਾਰ ਸਾਂਝਾ ਮੋਰਚਾ, ਜਿਹਦੇ ਵਿੱਚ BEd, TET pass, master cadre ਦੀਆਂ ਪੋਸਟਾਂ ਦੀ ਮੰਗ, ਜਿਹਦੇ ਵਿੱਚ ਲੈਕਚਰਾਰ ਦੀ ਯੋਗਤਾ ਰੱਖਦੇ ਸਾਥੀ ਲੈਕਚਰਾਰ ਦੀਆਂ ਪੋਸਟਾਂ ਦੀ ਮੰਗ, ਸਾਰੇ ਵਿਸ਼ਿਆਂ ਦੀਆਂ ਉਮਰ ਹੱਦ ਛੋਟ ਦੇ ਕੇ, ਕਿਉਂਕਿ ਜਿਹੜੇ 343 ਵੇਲੇ ਉਮਰ ਦੇ ਮੁਤਾਬਕ ਯੋਗ ਸੀਗੇ, ਐਲੀਜੀਬਲ ਸੀ, ਉਹਨਾਂ ਵਿੱਚੋਂ ਵੱਡੀ ਗਿਣਤੀ ਓਵਰੇਜ ਹੋ ਚੁੱਕੀ ਹੋਵੇਗੀ। ਉਹਨਾਂ ਦੀਆਂ ਮੰਗਾਂ ਨੂੰ ਲੈ ਕੇ ਬੀਐਡ ਦੀਆਂ ਤੇ ਆਰਟ ਐਂਡ ਕਰਾਫਟ ਦੀਆਂ ਮੰਗਾਂ ਨੂੰ ਲੈ ਕੇ, ਮਲਟੀਪਰਪਜ਼ ਦੀਆਂ ਨੂੰ ਲੈ ਕੇ, ਮੈਥ ਸਾਇੰਸ ਦੀਆਂ, ਓਵਰੇਜ, ਅੰਡਰੇਜ ਸਾਰੀਆਂ ਮੰਗਾਂ ਨੂੰ ਲੈ ਕੇ ਬੇਰੁਜ਼ਗਾਰ ਸਾਂਝਾ ਮੋਰਚਾ 2 ਤਰੀਕ ਦਿਨ ਐਤਵਾਰ ਨੂੰ ਸ਼੍ਰੀ ਅਨੰਦਪੁਰ ਸਾਹਿਬ ਜਿਮਨੀ ਚੋਣ ਦੇ ਵਿੱਚ ਉੱਥੋਂ ਦੇ ਲੋਕਾਂ ਨੂੰ ਇਹ ਗੱਲ ਦੱਸਣ ਵਾਸਤੇ ਕਿ ਪੰਜਾਬ ਦੇ ਲੋਕਾਂ ਦੇ ਨਾਲ ਪਿਛਲੇ ਸਮੇਂ ਦੇ ਵਿੱਚ ਕੀਤੇ ਹੋਏ ਵਾਅਦੇ ਹਵਾ ਵਿੱਚ ਲਟਕਦੇ ਆ। ਮੁੱਖ ਮੰਤਰੀ, ਸਿੱਖਿਆ ਮੰਤਰੀ, ਸਿਹਤ ਮੰਤਰੀ, ਪੰਜਾਬ ਸਰਕਾਰ, ਕੈਬਨਿਟ ਆਪਣੇ ਸਾਰੇ ਚੋਣ ਵਾਅਦਿਆਂ ਤੋਂ ਭੱਜ ਚੁੱਕੀ ਹੈ। ਇਸ ਕਰਕੇ ਤੁਸੀਂ ਤਰਨਤਾਰਨ ਵਾਲੇ ਇਹਨਾਂ ਦੀਆਂ ਗੱਲਾਂ ਵਿੱਚ ਨਾ ਆਇਓ, ਭਰੋਸੇ 'ਚ ਨਾ ਆ ਜਿਓ, ਇਹਨਾਂ ਦੇ ਲਾਰਿਆਂ 'ਚ ਨਾ ਆ ਜਿਓ। ਆਓ ਸਾਰੇ ਰਲ ਕੇ ਇਹਨਾਂ ਨੂੰ ਭਜਾਈਏ, ਇਹਨਾਂ ਨਾਲ ਗੱਲਬਾਤ ਕਰਕੇ ਸਵਾਲ ਕਰੀਏ ਇਹਨਾਂ ਨੂੰ ਕਿ ਸਾਡੇ ਪਿਛਲੀਆਂ ਚੋਣਾਂ ਮੌਕੇ ਕੀਤੇ ਵਾਅਦੇ ਜਿਹੜੇ ਸਾਡੇ ਨਾਲ ਕੀਤੇ ਸੀ, ਉਹ ਕਿੱਧਰ ਗਏ? ਸੋ ਸਾਰੇ ਬੇਰੁਜ਼ਗਾਰ, ਤੁਸੀਂ ਪੰਜਾਬ ਦੇ ਵਿੱਚ ਜਿੱਥੇ ਕਿਤੇ ਬੈਠੇ ਹੋ, ਵੱਖ-ਵੱਖ ਕੋਚਿੰਗ ਸੈਂਟਰਾਂ 'ਚ, ਲਾਇਬ੍ਰੇਰੀਆਂ 'ਚ, ਰੀਡਿੰਗ ਰੂਮਾਂ ਦੇ ਵਿੱਚ, ਘਰਾਂ ਦੇ ਵਿੱਚ, ਪ੍ਰਾਈਵੇਟ ਸਕੂਲਾਂ ਦੇ ਵਿੱਚ, ਕਿਸੇ ਹੋਰ ਪੋਸਟ ਤੇ ਕੰਮ ਕਰ ਰਹੇ ਹੋ, ਜਿੱਥੇ ਕਿਤੇ ਵੀ ਹੋ, ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਕਿਰਪਾ ਕਰਕੇ ਆਪਣੇ ਰੁਜ਼ਗਾਰ ਦੇ ਲਈ, ਆਪਣੇ ਭਵਿੱਖ ਦੇ ਲਈ 2 ਤਰੀਕ ਨੂੰ ਤਰਨਤਾਰਨ ਸ੍ਰੀ ਤਰਨਤਾਰਨ ਸਾਹਿਬ ਆਪਾਂ ਪਹੁੰਚੀਏ ਆਪਣੇ ਮੰਗਾਂ ਦੇ ਹੱਲ ਲਈ। ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਸਮਾਂ ਸਥਾਨ ਤੁਹਾਨੂੰ ਦੱਸ ਦਿੱਤਾ ਜਾਣਾ ਹੈ। ਆਪੋ ਆਪਣੇ ਜ਼ਿਲ੍ਹਿਆਂ ਦੇ ਵਿੱਚ ਆਪਣੇ ਆਪਣੇ ਸਾਥੀਆਂ ਦੇ ਨਾਲ ਸੰਪਰਕ ਕਰੋ। ਤੁਹਾਨੂੰ ਘਰਾਂ ਤੋਂ ਲੈ ਕੇ ਜਾਣ ਦਾ, ਵਾਪਸੀ ਘਰਾਂ ਤੱਕ ਪਹੁੰਚਾਉਣ ਦਾ ਸਾਰਾ ਜ਼ਿੰਮਾ, ਸਾਰੀ ਡਿਊਟੀ, ਸਾਰੀ ਜ਼ਿੰਮੇਵਾਰੀ ਬੇਰੁਜ਼ਗਾਰ ਸਾਂਝੇ ਮੋਰਚੇ ਦੇ ਆਗੂਆਂ ਦੀ ਹੋਊਗੀ। ਤੁਸੀਂ ਬਠਿੰਡੇ ਚੋਂ ਆਉਣਾ ਹੈ, ਤੁਸੀਂ ਬਰਨਾਲੇ ਚੋਂ ਜਾਣਾ ਹੈ, ਤੁਸੀਂ ਮਾਨਸਾ ਚੋਂ ਜਾਣਾ ਹੈ, ਤੁਸੀਂ ਸੰਗਰੂਰ ਤੋਂ ਜਾਣਾ ਹੈ ਜਾਂ ਪਟਿਆਲੇ ਤੋਂ ਆਉਣਾ ਹੈ, ਫਰੀਦਕੋਟ, ਫਿਰੋਜ਼ਪੁਰ, ਫਾਜ਼ਿਲਕਾ, ਜਲੰਧਰ, ਲੁਧਿਆਣਾ, ਕਪੂਰਥਲਾ, ਜਿਹੜਾ ਵੀ ਤੁਹਾਡਾ ਜ਼ਿਲ੍ਹਾ ਪੈਂਦਾ ਹੈ, ਤੁਸੀਂ ਜਿੱਥੋਂ ਕਿਤੋਂ ਵੀ ਆਉਣਾ ਹੈ, ਆਪਣੀ ਲੋਕੇਸ਼ਨ ਦੱਸੋ, ਤੁਹਾਨੂੰ ਮੋਰਚਾ ਆਪਣੇ ਆਪ ਰਸਤੇ 'ਚ ਜਾਣ ਆਉਣ ਦੇ ਪ੍ਰਬੰਧ ਕਰਕੇ ਦੇਊਗਾ। ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ, ਮਸਲਾ ਤੁਹਾਡਾ, ਤੁਹਾਡੇ ਰੁਜ਼ਗਾਰ ਦਾ, ਤੁਹਾਡੇ ਭਵਿੱਖ ਦਾ, ਤੁਹਾਡੇ ਬੱਚਿਆਂ ਦਾ। ਆਓ ਬੇਰੁਜ਼ਗਾਰ ਸਾਂਝੇ ਮੋਰਚੇ ਦਾ ਸਹਿਯੋਗ ਕਰੋ। ਆਉਂਦੀ 2 ਤਰੀਕ, 2 ਨਵੰਬਰ ਦਿਨ ਐਤਵਾਰ ਨੂੰ ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ ਮੈਂ ਸੁਖਵਿੰਦਰ ਸਿੰਘ।